सांसों की सरगम गाए सांसों की सरगम गाए।
जन गण मंगलदायक जय हे भारत भाग्य विधाता, जय हे, जय हे।
सुमंगलम, सुमंगलम, सुमंगलम। सांसों की सरगम गाए सांसों की सरगम गाए।
ਡਾਕਟਰ ਕਮਲ ਸੋਈ, ਵਾਈਸ ਚੇਅਰਮੈਨ ਰੋਡ ਸੇਫਟੀ। ਦੇਖੋ, ਅੱਜ ਸ਼ਾਲੀਗ੍ਰਾਮ ਜੈਨ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਚ ਆਉਣ ਦਾ ਪੰਦਰਾਂ ਅਗਸਤ ਦੇ ਮੌਕੇ ਤੇ ਮੌਕਾ ਮਿਲਿਆ ਹੈ। ਅਠੱਤਰਵੇਂ ਆਜ਼ਾਦੀ ਦਿਵਸ ਦਾ ਪ੍ਰੋਗਰਾਮ ਜਿੰਨੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਸਕੂਲ ਦੇ ਵਿੱਚ, ਮੈਨੂੰ ਲੱਗਦਾ ਹੈ ਕਿ ਆਹ ਸਕੂਲ ਦੇ ਜਿਹੜੀ ਮੈਨੇਜਿੰਗ ਕਮੇਟੀ ਹੈ, ਜਿਵੇਂ ਜਿਹਦੇ 'ਚ ਵਿਸ਼ਾਲ ਜੈਨ ਸਾਹਿਬ ਦੇ ਅਧੀਨ ਆਹ ਸਕੂਲ ਚੱਲ ਰਿਹਾ ਹੈ, ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਸਕੂਲ ਦੇ ਬੱਚੇ ਇੰਨੇ ਟੈਲੈਂਟਡ ਨੇ, ਇਹੋ ਜਿਹਾ ਪ੍ਰੋਗਰਾਮ ਮੈਨੂੰ ਲੱਗਦਾ ਸ਼ਾਇਦ ਮੈਂ ਜ਼ਿੰਦਗੀ 'ਚ ਕਦੀ ਕਦੀ ਵੇਖਿਆ ਹੋਣਾ ਹੈ ਕਿ ਜਿਸ ਤਰ੍ਹਾਂ ਦੇ ਬੱਚੇ ਪਰਫੋਰਮ ਕਰ ਰਹੇ ਨੇ। ਅੱਜ ਆਜ਼ਾਦੀ ਦਿਹਾੜੇ ਦੇ ਵਿੱਚ ਜਿੱਦਾਂ ਦਾ ਬੱਚਿਆਂ ਦੇ ਵਿੱਚ ਜੋਸ਼ ਹੈ, ਜਿਵੇਂ ਦੇਸ਼ ਭਗਤੀ ਹੈ, ਜਿਵੇਂ ਰਾਸ਼ਟਰ ਸਮਰਪਿਤ ਹੈ, ਅੱਜ ਰਾਸ਼ਟਰ ਭਾਵਨਾ ਨਜ਼ਰ ਆਈ ਹੈ, ਸੇਵਾ ਭਾਵਨਾ ਸਕੂਲ ਦੇ ਵਿੱਚ ਨਜ਼ਰ ਆਈ ਹੈ। ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਆਹ ਸਕੂਲ ਦੇ ਬੱਚੇ ਸਕੂਲ ਦਾ ਨਾਂ ਤੇ ਕਰਨਗੇ ਹੀ ਰੋਸ਼ਨ, ਦੇਸ਼ ਦਾ ਨਾਮ ਵੀ ਰੋਸ਼ਨ ਕਰਨਗੇ, ਸਾਡੇ ਜ਼ਿਲ੍ਹੇ ਦਾ ਨਾਮ ਵੀ ਰੋਸ਼ਨ ਕਰਨਗੇ, ਸਾਡੇ ਪ੍ਰਦੇਸ਼ ਦਾ ਨਾਮ ਵੀ ਰੋਸ਼ਨ ਕਰਨਗੇ। ਮੈਂ ਸਕੂਲ ਦੇ ਬੱਚਿਆਂ ਨੂੰ, ਮੈਨੇਜਿੰਗ ਕਮੇਟੀ ਨੂੰ ਰਿਕੁਐਸਟ ਕੀਤੀ ਕਿ ਬੱਚਿਆਂ ਨੂੰ ਪ੍ਰੇਰਿਤ ਕਰੋ ਕਿ ਉਹ ਆਈ ਏ ਐਸ, ਆਈ ਪੀ ਐਸ ਬਣਨ, ਕੋਈ ਖਿਡਾਰੀ ਬਣਨ, ਕੋਈ ਰਾਜਨੀਤੀ 'ਚ ਵੀ ਆਉਣ। ਅਤੇ ਸਭ ਤੋਂ ਜ਼ਰੂਰੀ ਕੰਮ ਹੈਗਾ ਜਿਹੜੇ ਸਾਡੀਆਂ ਅਲਾਮਤਾਂ ਲੱਗੀਆਂ ਹੋਈਆਂ ਸਾਨੂੰ, ਨਸ਼ਿਆਂ ਤੋਂ ਮੁਕਤ ਰਹਿਣ, ਨਸ਼ਿਆਂ ਤੋਂ ਬਚਾਅ ਰੱਖੀਏ। ਖਾਸ ਕਰਕੇ ਜਿਹੜਾ ਹੈਗਾ ਹਰ ਹਫ਼ਤੇ ਜਾਂ ਦੂਜੇ ਤੀਜੇ ਦਿਨ ਆ ਕੇ ਬੱਚਾ ਮਿਲੇ, ਉਹਨਾਂ ਨਾਲ ਗੱਲ ਕਰੇ, ਬੈਡ ਟੱਚ ਦੀ ਪਰਿਭਾਸ਼ਾ ਬੱਚਿਆਂ ਨੂੰ ਦੱਸਿਆ ਜਾਵੇ। ਦੇਖੋ, ਆਹ ਸਿੱਖਿਆ ਦਾ ਮੰਦਰ ਨੂੰ ਨਜ਼ਰ ਆਇਆ। ਇੱਦਾਂ ਦੇ ਸਿੱਖਿਆ ਦੇ ਮੰਦਰ ਦੇ ਵਿੱਚੋਂ ਬੜੇ ਵਧੀਆ ਸਾਡਾ ਦੇਸ਼ ਦਾ ਭਵਿੱਖ ਤਿਆਰ ਹੋ ਰਿਹਾ। ਮੈਂ ਸਕੂਲ ਪ੍ਰਬੰਧਕਾਂ ਨੂੰ, ਖਾਸ ਤੌਰ 'ਤੇ ਉਹਨਾਂ ਦੇ ਸੈਕਟਰੀ ਸਾਹਿਬ ਵਿਸ਼ਾਲ ਜੈਨ ਜੀ ਨੂੰ ਮੁਬਾਰਕਬਾਦ ਦਿੰਦਾ ਇਹੋ ਜਿਹੇ ਪ੍ਰਬੰਧਨ ਕਰਕੇ, ਅਤੇ ਪਰਮਾਤਮਾ ਕਰੇ ਆਹ ਸਕੂਲ ਦਿਨ ਦੁਗਣੀ ਅਤੇ ਰਾਤ ਦੁਗਣੀ ਤਰੱਕੀ ਕਰੇ ਅਤੇ ਇਸ ਇਸ ਵਿੱਚੋਂ ਵੀ ਦੇਸ਼ ਦਾ ਨਾਮ ਰੋਸ਼ਨ ਕਰੇ। ਕੱਲ੍ਹ ਨੂੰ ਸਾਨੂੰ ਲੱਗੇ ਕਿ ਕੋਈ ਸਚਿਨ ਤੇਂਦੁਲਕਰ, ਕਪਿਲ ਦੇਵ, ਕੋਈ ਐਲਨ ਮਸਕ, ਕੋਈ ਬਿਲ ਗੇਟ ਵੀ ਇਸ ਸਕੂਲ ਦੇ ਵਿੱਚੋਂ ਨਿਕਲ ਰਿਹਾ। ਅਤੇ ਹਿੰਦੁਸਤਾਨ ਦਾ ਤੇ ਆਪਣੇ ਪ੍ਰਦੇਸ਼ ਦਾ ਨਾਂ ਰੋਸ਼ਨ ਕਰ ਰਿਹਾ। ਬਹੁਤ ਬਹੁਤ ਮੁਬਾਰਕਬਾਦ ਆਜ਼ਾਦੀ ਘੁਲਾਟੀਆਂ ਨੂੰ ਅੱਜ ਦੇ ਦਿਵਸ ਤੇ, ਫਿਰ ਅਠੱਤਰਵੇਂ ਆਪਣੇ ਸੁਤੰਤਰਤਾ ਦਿਵਸ ਦੇ ਉੱਪਰ ਬਹੁਤ ਵਧਾਈ।
ਡਾਕਟਰ ਸਾਹਿਬ, ਇੱਕ ਅੱਜ ਦੀ ਆਪਾਂ ਸਟੇਜ ਦੇਖੀ ਹੈ, ਇੱਥੇ ਕੋਈ ਵੀ ਇਹੋ ਜਿਹਾ ਗਾਣਾ ਨਹੀਂ ਸੀਗਾ ਜਿਹੜਾ ਆਪਣਾ ਆਜ਼ਾਦੀ ਨੂੰ ਲੈ ਕੇ ਨਾ ਹੋਵੇ। ਪਰ ਕਈ ਸਟੇਜਾਂ ਦੇ ਉੱਪਰ ਅੱਜ ਕੱਲ੍ਹ ਕੀ ਹੁੰਦਾ ਵਾ, ਭੀੜ ਇਕੱਠੀ ਕਰਨ ਵਾਸਤੇ ਪੰਜਾਬੀ ਗਾਣੇ ਵੀ ਗਾਏ ਜਾਂਦੇ ਆ, ਉੱਥੇ ਚਿੱਤਰਹਾਰ ਵੀ ਚਲਾਇਆ ਜਾਂਦਾ ਵਾ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੈਂ ਤੁਹਾਨੂੰ ਦੱਸ ਰਿਹਾ ਕਿ ਮੈਨੂੰ ਤੇ ਮੈਂ ਲੱਗਿਆ ਹੈਗਾ ਕਿ ਇਹ ਸਿੱਖਿਆ ਦਾ ਮੰਦਿਰ ਹੈ, ਤੇ ਜਿਹੜਾ ਮੰਦਿਰ ਹੁੰਦਾ ਨਾ, ਉਹਦੇ ਵਿੱਚ ਸਿਰਫ ਔਰ ਸਿਰਫ ਆਸਥਾ ਹੀ ਸਿਖਾਈ ਜਾਂਦੀ ਹੈ, ਤੇ ਸਕੂਲਾਂ ਦੇ ਵਿੱਚ ਜਿਹੜੀ ਆਸਥਾ ਹੈਗੀ ਹੈ, ਉਹ ਹੈਗੀ ਹੈ ਸਿੱਖਿਆ। ਜੇ ਅਸੀਂ ਚੰਗੀ ਸਿੱਖਿਆ ਦੇਵਾਂਗੇ, ਚੰਗਾ ਅਸੀਂ ਸਵਾਰ ਪਾਵਾਂਗੇ, ਕਿਉਂਕਿ ਜਿਹੜੇ ਦੂਜੇ ਸਕੂਲ ਇੱਦਾਂ ਦੇ ਹੈਗੇ ਨੇ, ਉਹਨਾਂ ਨੂੰ ਵੀ ਮੈਂ ਤਾਕੀਦ ਕਰਦਾ ਕਿ ਕਿਉਂ ਨਾ ਇੱਥੇ ਆ ਕੇ ਤੁਸੀਂ ਆਹ ਸਕੂਲ 'ਚ ਦੇਖੋ ਕਿੱਦਾਂ ਦਾ ਪ੍ਰਬੰਧਨ ਚੱਲ ਰਿਹਾ। ਇੱਦਾਂ ਦੇ ਸਕੂਲ ਸਾਡੇ ਦੇਸ਼ 'ਚ ਹੋਣਗੇ ਨਾ, ਮੈਂ ਤਾਂ ਗੌਰਮੈਂਟ ਆਫ ਇੰਡੀਆ ਨੂੰ ਵੀ ਆਹ ਰਿਕੁਐਸਟ ਕਰਾਂਗਾ, ਪ੍ਰਧਾਨ ਸਾਹਿਬ ਸਾਡੇ ਇਹਦੇ ਮੰਤਰੀ ਹੈਗੇ ਨੇ, ਕਿ ਇੱਦਾਂ ਦੇ ਸਕੂਲ ਸਾਰੇ ਦੇਸ਼ ਦੇ ਵਿੱਚੋਂ ਆਇਡੈਂਟੀਫਾਈ ਕਰੋ, ਉਹਨਾਂ ਨੂੰ ਮਾਡਲ ਸਕੂਲ ਦਾ ਦਰਜਾ ਦਿਓ, ਉਹਨਾਂ ਨੂੰ ਰੈਕੋਗਨਾਈਜ਼ ਕਰਕੇ ਤੇ ਉਹਨਾਂ ਸਕੂਲਾਂ ਦੇ ਵਿੱਚ ਬਾਕੀ ਸਕੂਲਾਂ ਦੇ ਬੱਚੇ ਭੇਜੋ, ਪ੍ਰਬੰਧਨ ਭੇਜੋ ਤੇ ਜਾ ਕੇ ਪ੍ਰਬੰਧ ਦੇਖ ਕੇ ਆਉਣ। ਇੱਦਾਂ ਦਾ ਜਦੋਂ ਸਕੂਲਾਂ ਦੇ ਵਿੱਚ ਸਿੱਖਿਆ ਦਿੱਤੀ ਜਾਏਗੀ, ਮੋਰਲ ਐਜੂਕੇਸ਼ਨ ਦਿੱਤੀ ਜਾਏਗੀ, ਰੋਡ ਸੇਫਟੀ ਦੀ ਐਜੂਕੇਸ਼ਨ ਦਿੱਤੀ ਜਾਏਗੀ, ਆਪਣੇ ਮਾਂ ਪਿਓ ਨੂੰ ਕਿੱਦਾਂ ਬਿਹੇਵ ਕਰਨਾ, ਸੁਸਾਇਟੀ 'ਚ ਕਿੱਦਾਂ ਵਿਚਰਨਾ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ, ਡਾਟਾ ਸਾਇੰਸਿਸ ਜਦੋਂ ਮਾਡਰਨ ਤਰੀਕੇ ਨਾਲ ਪੜ੍ਹਾਏ ਜਾਣਗੇ ਤੇ ਸਾਡਾ ਦੇਸ਼ ਤਰੱਕੀ ਕਰੇਗਾ। ਅਸੀਂ ਅੱਜ ਪੰਜ ਟ੍ਰਿਲੀਅਨ ਇਕੋਨੋਮੀ ਬਣਨ ਜਾ ਰਹੇ ਹੈਗੇ ਹਾਂ, ਤੀਜੇ ਨੰਬਰ ਦੀ ਇਕੋਨੋਮੀ ਵਰਲਡ ਵਿੱਚ ਬਣਨ ਜਾ ਰਹੇ ਹਾਂ। ਬੱਚਿਆਂ ਤੋਂ ਬਿਨਾਂ ਕਿਸ ਤਰ੍ਹਾਂ ਬਣਨਗੇ? ਬੱਚੇ ਅੱਗੇ ਵਧਣਗੇ ਤੇ ਦੇਸ਼ ਅੱਗੇ ਵਧੇਗਾ। ਬੱਚੇ ਭਵਿੱਖ ਹੈਗੇ ਨੇ ਦੇਸ਼ ਦਾ। ਤੇ ਜਿਸ ਤਰ੍ਹਾਂ ਆਹ ਸਕੂਲ ਸ਼ਾਲੀਗ੍ਰਾਮ ਜੈਨ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਕਰ ਰਿਹਾ, ਉਸ ਤਰ੍ਹਾਂ ਹੀ ਲੋਕਾਂ ਬਾਕੀ ਸਕੂਲਾਂ ਨੂੰ ਵੀ ਕਰਨਾ ਚਾਹੀਦਾ। ਇੱਦਾਂ ਦੀ ਦੇਸ਼ ਭਗਤੀ ਦੀ ਭਾਵਨਾ ਬੱਚਿਆਂ ਦੇ ਵਿੱਚ ਆਉਣੀ ਚਾਹੀਦੀ ਹੈ, ਇੱਦਾਂ ਦੀ ਮੋਰਲ ਸਿੱਖਿਆ ਬੱਚਿਆਂ 'ਚ ਆਉਣੀ ਚਾਹੀਦੀ ਹੈ, ਤਾਂ ਹੀ ਸਾਡਾ ਦੇਸ਼ ਦਾ ਭਵਿੱਖ ਸੁਧਰੇਗਾ, ਤਾਂ ਹੀ ਪੰਜਾਬ ਦੇ ਉੱਪਰ ਜਿਹੜਾ ਟੈਗ ਲੱਗਿਆ ਹੋਇਆ ਕਿ ਰੋਂਦਾ ਪੰਜਾਬ, ਉਹ ਰੰਗਲਾ ਪੰਜਾਬ ਬਣ ਕੇ ਨਿਖਰੇਗਾ। ਧੰਨਵਾਦ।
ਅਠੱਤਰਵੇਂ ਸੁਤੰਤਰਤਾ ਦਿਵਸ 'ਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ। ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਸਾਡੇ ਦੇਸ਼ ਨੇ ਜੋ ਅੱਜ ਆਜ਼ਾਦੀ ਪਾਈ ਸੀ, ਉਸ ਨੂੰ ਉਸ ਆਜ਼ਾਦੀ ਨੂੰ ਮਾਣ ਰਿਹਾ ਹੈ ਔਰ ਉਸ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਔਰ ਉਸ ਜੋ ਸਾਡੇ ਸੁਤੰਤਰਤਾ ਸੈਨਾਨੀਆਂ ਨੇ ਸੋਚਿਆ, ਸਾਡੇ ਦੇਸ਼ ਦੇ ਵਾਸੀ ਔਰ ਸਾਡੀ ਦੇਸ਼ ਦੀ ਸਰਕਾਰ ਉਸ ਸੁਪਨੇ ਨੂੰ ਅੱਗੇ ਲੈਣ ਲੈ ਕੇ ਜਾਣ ਲਈ ਪ੍ਰਯਤਨਸ਼ੀਲ ਹੈ। ਔਰ ਇਹ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਵੀ ਸਾਡੇ ਸਾਰੇ ਦੇਸ਼ ਵਾਸੀ ਉਸ ਦਿਸ਼ਾ ਦੇ ਵਿੱਚ ਅੱਗੇ ਵੱਧ ਰਹੇ ਹਨ ਤਾਂ ਕਿ ਇਹ ਇੱਕ ਵਿਕਸਿਤ ਰਾਸ਼ਟਰ ਬਣ ਸਕੇ। ਸਾਡੇ ਦੇਸ਼ ਦੇ ਜੋ ਸੁਤੰਤਰਤਾ ਸੈਨਾਨੀ ਸੀ, ਉਹਨਾਂ ਨੇ ਇਹ ਸੁਪਨਾ ਪਾਲਿਆ ਸੀ ਇਸ ਦੇਸ਼ ਦਾ ਇੱਕ ਹਰ ਨਾਗਰਿਕ ਦੇਸ਼ ਵਾਸਤੇ ਕੰਮ ਕਰੇ, ਔਰ ਸਾਡਾ ਜਿਹੜਾ ਦੇਸ਼ ਹੈ ਹੁਣ ਉਸੀ ਦਿਸ਼ਾ ਵੱਲ ਵੱਧ ਰਿਹਾ ਹੈ, ਕਿਉਂਕਿ ਦੇਸ਼ ਦੀ ਜਿਹੜੀ ਯੁਵਾ ਪੀੜ੍ਹੀ ਆ ਉਹ ਸ਼ਿਕਸ਼ਿਤ ਹੋ ਰਹੀ ਹੈ। ਸ਼ਿਕਸ਼ਿਤ ਹੋਣ ਕਰਕੇ ਉਹ ਦੇਸ਼ ਦੇ ਹਰ ਕੰਮ ਦੇ ਵਿੱਚ ਆਪਣਾ ਯੋਗਦਾਨ ਦੇ ਰਹੀ ਹੈ। ਜੋ ਸਾਡੇ ਦੇਸ਼ ਦਾ ਇੱਕ ਸੁਪਨਾ ਹੈ, ਅਸੀਂ ਇੱਕ ਬਹੁਤ ਵੱਡੀ ਸੱਭਿਅਤਾ ਔਰ ਇੱਕ ਬਹੁਤ ਵੱਡਾ ਰਾਸ਼ਟਰ ਬਣਨਾ ਹੈ।
ਸਾਡੀ ਦੇਸ਼ ਦੀ ਸਰਕਾਰ ਤਾਂ ਪੰਜ ਟ੍ਰਿਲੀਅਨ ਇਕੋਨੋਮੀ ਤੱਕ ਸੋਚ ਰਹੀ ਹੈ। ਜੋ ਸਾਡੇ ਦੇਸ਼ ਦੇ ਵਿੱਚ ਇਸ ਟਾਈਮ ਪ੍ਰਯਤਨ ਚੱਲ ਰਹੇ ਆ ਔਰ ਜੋ ਸਾਡੀ ਪਬਲਿਕ ਡੈਡੀਕੇਟਿਡ ਡੈਡੀਕੇਸ਼ਨ ਨਾਲ ਕੰਮ ਕਰ ਰਹੀ ਹੈ, ਅਸੀਂ ਪੰਜ ਟ੍ਰਿਲੀਅਨ ਨਹੀਂ, ਅਸੀਂ ਇੱਕ ਬਹੁਤ ਵੱਡੀ ਟ੍ਰਿਲੀਅਨ ਦੀ ਇਕੋਨੋਮੀ ਬਣਾਂਗੇ। ਜੋ ਅਸੀਂ ਸਾਡੇ ਦੇਸ਼ ਦਾ ਸੁਪਨਾ ਹੈ, ਅਸੀਂ ਵੀ ਇੱਕ ਅਮਰੀਕਾ ਵਾਂਗੂ, ਯੂ ਐਸ ਏ ਵਾਂਗੂ ਇੱਕ ਵਿਕਸਿਤ ਰਾਸ਼ਟਰ ਬਣੀਏ ਔਰ ਇਸ ਦੇਸ਼ ਦਾ ਹਰ ਵਾਸੀ, ਮੈਨੂੰ ਉਮੀਦ ਹੈ, ਉਸ ਦਿਸ਼ਾ 'ਚ ਕੰਮ ਕਰੇਗਾ ਤਾਂ ਕਿ ਅਸੀਂ ਇੱਕ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਬਣੀਏ। ਔਰ ਮੇਰੀ ਸਾਰੇ ਦੇਸ਼ ਵਾਸੀਆਂ ਨੂੰ ਇਹ ਅਪੀਲ ਹੈ, ਆਪਾਂ ਆਪਣੇ ਸਾਰੇ ਮਤਭੇਦ ਭੁਲਾ ਕੇ ਅਸੀਂ ਸਾਰੇ ਮਿਲ ਕੇ ਸਿਰਫ ਦੇਸ਼ ਵਾਸਤੇ, ਰਾਸ਼ਟਰ ਵਾਸਤੇ ਕੰਮ ਕਰੀਏ ਤਾਂ ਕਿ ਅਸੀਂ ਇੱਕ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਬਣ ਸਕੀਏ। ਔਰ ਜੈ ਹਿੰਦ। ਇਹਦੇ ਨਾਲ ਹੀ ਮੈਂ ਸਾਰੇ ਦੇਸ਼ ਨੂੰ ਫਿਰ ਇੱਕ ਵਾਰ ਇਸ ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ।
ਸਰ, ਜਿਵੇਂ ਤੁਹਾਡੇ ਸਕੂਲ ਦਾ ਨਾਮ ਬਹੁਤ ਸੁਣਿਆ, ਬਹੁਤ ਮਸ਼ਹੂਰ ਹੈ, ਇਹਨੂੰ ਦੱਸਣ ਦੀ ਲੋੜ ਨਹੀਂ ਕਿਸੇ ਨੂੰ ਵੀ, ਪਰ ਕਈ ਬੱਚੇ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਪੜ੍ਹਨਾ ਚਾਹੁੰਦੇ ਆ ਪਰ ਫਾਈਨੈਂਸ਼ੀਅਲ ਕਮਜ਼ੋਰ ਹੁੰਦੇ ਨੇ, ਉਹਨਾਂ ਲਈ ਤੁਹਾਡੇ ਸਕੂਲ ਵੱਲੋਂ ਕੀ ਉਪਰਾਲਾ ਕੀਤਾ ਗਿਆ?
ਸਾਡੇ ਸਕੂਲ ਦਾ ਇੱਕੋ ਮਕਸਦ ਹੈ, ਇਸ ਸਕੂਲ ਦੇ ਵਿੱਚ ਜੇ ਕਿਸੇ ਮਾਂ ਪਿਓ ਕੋਲ ਪੈਸੇ ਨਹੀਂ ਵੀ ਹੈਗੇ, ਉਹ ਪੈਸੇ ਨਹੀਂ ਵੀ ਦੇ ਪਾਉਂਦੇ, ਇਹ ਸਕੂਲ ਸ਼ੁਰੂ ਤੋਂ ਹੀ ਉਹ ਮਾਂ ਪਿਓ ਦੀ ਮਦਦ ਕਰ ਰਿਹਾ। ਸਾਡੇ ਸਕੂਲ ਦਾ ਇੱਕ ਮੁੱਖ ਜਿਹੜਾ ਫੋਕਸ ਹੈ, ਜਿਸ ਬੱਚੇ ਦੇ ਫਾਦਰ ਨਹੀਂ ਹੈਗੇ, ਉਹਨਾਂ ਨੂੰ ਤਾਂ ਇੱਥੇ ਸਕੂਲ ਦੇ ਵਿੱਚ ਆ ਕੇ ਕਿਸੇ ਦੀ ਸਿਫਾਰਿਸ਼ ਵੀ ਨਹੀਂ ਕਰਨੀ ਪੈਂਦੀ ਬਈ ਮੈਨੂੰ ਸਿੱਖਿਆ ਵਾਸਤੇ ਮੇਰੀ ਫੀਸ ਮਾਫ ਕੀਤੀ ਜਾਵੇ। ਅਸੀਂ ਆਟੋਮੈਟਿਕ ਉਸ ਬੱਚੇ ਦੀ ਫੀਸ ਮਾਫ ਕਰ ਦਿੰਦੇ ਹਾਂ। ਜੇ ਕੋਈ ਸਾਨੂੰ ਲੱਗਦਾ ਵੀ ਇਹ ਵਾਕਈ ਹੀ ਇਹ ਪੈਸੇ ਨਹੀਂ ਦੇ ਸਕਦਾ, ਅਸੀਂ ਉਹਦੀ ਬੈਕਗਰਾਊਂਡ ਚੈੱਕ ਕਰਦੇ ਹਾਂ ਬਈ ਇਹ ਵਾਕਿਆ ਹੀ ਫੀਸ ਨਹੀਂ ਦੇ ਸਕਦਾ ਅਤੇ ਅਸੀਂ ਉਹਦੀ ਫੀਸ ਮਾਫ ਕਰਦੇ ਹਾਂ। ਔਰ ਸਾਡੀ ਇਹ ਕੋਸ਼ਿਸ਼ ਹੈ ਸਿਰਫ ਉਹ ਬੱਚਿਆਂ ਨੂੰ ਹੀ ਫਰੀ ਸਿੱਖਿਆ ਮਿਲੇ ਜੋ ਡਿਜ਼ਰਵ ਕਰਦੇ ਨੇ, ਕਿਉਂਕਿ ਕੋਈ ਵੀ ਇੰਸਟੀਟਿਊਸ਼ਨ ਜੇ ਉਸਨੂੰ ਆਮਦਨ ਨਹੀਂ ਹੈਗੀ, ਉਹ ਇੱਕ ਅੱਛੀ ਦਿਸ਼ਾ ਵੱਲ ਨਹੀਂ ਵੱਧ ਸਕਦੀ। ਮੇਰਾ ਜੋ ਇਸ ਸਕੂਲ ਨੂੰ ਚਲਾਉਣ ਦਾ ਮੁੱਖ ਉਦੇਸ਼ ਹੈ, ਮੇਰਾ ਉਦੇਸ਼ ਇਹ ਹੈ, ਅਸੀਂ ਗੱਲਾਂ ਕਰਦੇ ਹਾਂ ਦੂਨ ਸਕੂਲ ਦੀਆਂ, ਸ਼ਿਮਲਾ ਸਕੂਲ ਦੀਆਂ, ਬਟ ਲੁਧਿਆਣੇ 'ਚ ਐਸਾ ਕੋਈ ਸਕੂਲ ਨਹੀਂ ਹੈਗਾ। ਮੇਰੀ ਜੋ ਸੋਚ ਹੈ, ਮੈਂ ਉਸ ਦਿਸ਼ਾ ਦੇ ਵਿੱਚ ਕਾਰਜ ਕਰ ਰਿਹਾ। ਇਸ ਸਕੂਲ ਦੇ ਵਿੱਚ, ਸ਼ਾਲਿਗਰਾਮ ਜੈਨ ਸਕੂਲ ਦੇ ਵਿੱਚ ਸਾਨੂੰ ਅਸੀਂ ਉਹ ਸਿੱਖਿਆ ਦਈਏ ਜੋ ਇੱਕ ਬੱਚੇ ਨੂੰ ਕਲਚਰ ਦੂਨ ਸਕੂਲ ਦੇ ਵਿੱਚ ਪੜ੍ਹਾਈ ਦਾ ਮਿਲਦਾ ਔਰ ਉਹਨੂੰ ਅਸੀਂ ਸ਼ਿਸ਼ਟਾਚਾਰ, ਜਿਹੜੀ ਮੋਰਲ ਵੈਲਿਊਜ਼ ਹੈ, ਉਹਨੂੰ ਗੁਰੂਕੁਲ ਵਾਲੀ ਦੇਣ ਦਈਏ ਤਾਂ ਕਿ ਉਹ ਇੱਕ ਦੇਸ਼ ਦੇ ਯੋਗ ਦੋ ਦੇਸ਼ ਵਿੱਚ ਆਪਣਾ ਇੱਕ ਅੱਛਾ ਯੋਗਦਾਨ ਪਾਵੇ ਔਰ ਇੱਕ ਰ ਅੱਛਾ ਰਾਸ਼ਟਰ ਬਣਾਉਣ ਵਾਸਤੇ ਆਪਣਾ ਯੋਗਦਾਨ ਦੇਵੇ। ਇਹੀ ਮੇਰੀ ਇੱਕ ਸੋਚ ਹੈ ਔਰ ਅਸੀਂ ਇਸ ਦਿਸ਼ਾ ਦੇ ਵਿੱਚ ਕੰਮ ਕਰ ਰਹੇ ਹਾਂ। ਜਿਹੜਾ ਤੁਸੀਂ ਸਵਾਲ ਪੁੱਛਿਆ ਫੀਸ, ਇਸ ਸਕੂਲ ਦੇ ਵਿੱਚ ਪੈਸਾ ਕੋਈ ਮੇਨ ਮੁੱਦਾ ਨਹੀਂ ਹੈਗਾ ਬਈ ਇਸ ਬੱਚੇ ਕੋਲ ਹੈਗੇ ਨਹੀਂ ਹੈਗੇ। ਸਾਡਾ ਜਿਹੜਾ ਇਹ ਸਕੂਲ ਹੈ, ਇੱਥੇ ਜ਼ਿਆਦਾਤਰ ਬੱਚੇ ਪੜ੍ਹਦੇ ਹੀ ਵੀਕਰ ਸੈਕਸ਼ਨ ਦੇ ਪਏ ਨੇ। ਇਹ ਕੋਈ ਇਸ ਸਕੂਲ ਦੇ ਵਿੱਚ ਬਹੁਤ ਇਲਾਈਟ ਜਾਂ ਜਿਹੜੇ ਮਾਂ ਪਿਓ ਜਿਨ੍ਹਾਂ ਕੋਲ ਬਹੁਤ ਪੈਸਾ, ਉਹਨਾਂ ਦੇ ਬੱਚੇ ਇੱਥੇ ਸਕੂਲ 'ਚ ਨਹੀਂ ਪੜ੍ਹਦੇ, ਪੜ੍ਹ ਹੀ ਵੀਕ ਵੀਕਰ ਸੈਕਸ਼ਨ ਦੇ ਰਹੇ ਆ। ਅਸੀਂ ਉਹ ਬੱਚਿਆਂ ਦੇ ਵਿੱਚੋਂ ਤਾਲੀਮ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਦੇਸ਼ ਦੀ ਅਸਲੀ ਜਿਹੜੀ ਤਾਕਤ ਹੈ, ਇਹੀ ਤਬਕਾ ਹੈ, ਇਹੀ ਇੱਕ ਦਿਨ ਦੇਸ਼ ਨੂੰ ਉੱਪਰ ਲੈ ਕੇ ਜਾਏਗਾ। ਔਰ ਮੇਰੀ ਪੂਰੀ ਕੋਸ਼ਿਸ਼ ਹੈ ਔਰ ਮੈਂ ਮਾਂ ਪਿਓ ਨੂੰ ਹਮੇਸ਼ਾ ਇਹੀ ਸੰਦੇਸ਼ਾ ਦਿੰਦਾ, ਤੁਸੀਂ ਸਾਡਾ ਯੋਗਦਾਨ, ਸਾਨੂੰ ਯੋਗਦਾਨ ਦਿਓ। ਆਪਾਂ ਸਕੂਲ ਦੇ ਵਿੱਚ ਮਿਲ ਕੇ ਇਸ ਜਿੰਨੇ ਵੀ ਇਹ ਬੱਚੇ ਸਕੂਲ 'ਚ ਆ ਰਹੇ ਹੈ, ਆਪਾਂ ਰਾਸ਼ਟਰ ਦੇ ਵਿੱਚ ਨਿਰਮਾਣ ਦੇ ਵਿੱਚ ਆਪਣਾ ਯੋਗਦਾਨ ਪਾਈਏ।
Being the principal of the school, Shri Shaligram Jain Public School, Missus Shalika. Today we are celebrating the seventy-eighth Independence Day program in our school with great fervor and enthusiasm. हमारे बच्चों ने बहुत मेहनत करके इसको तैयार किया है। बच्चों ने देश की शहादत के लिए जो भी चीज़ें पढ़ी हैं, आज वो बच्चे उस प्रोग्राम के अंदर सब चीज़ों को प्रेजेंट कर रहे हैं। हमारे स्कूल का मोटो है कि हम इन बच्चों को और ज़्यादा प्रगति की ओर अग्रसर करवाएं और इनको और ज़्यादा आगे बढ़ाएं। इनको हर चीज़ में, हर फील्ड में, हर एक लेटेस्ट टेक्नोलॉजी को स्कूल के अंदर हम इंट्रोड्यूस कर रहे हैं ताकि बच्चे हर चीज़ में फेमिलियर हों। स्पोर्ट्स के ऊपर भी विशेष एक ध्यान दिया जा रहा है कि बच्चे उस चीज़ को बहुत अच्छे से प्रेजेंट करें। हमारी उम्मीद है कि आने वाले कुछ सालों के अंदर हम अपने स्कूल को और ज़्यादा आगे बढ़ाकर लेकर जाएंगे, जिसके अंदर हमारे जो बच्चे हैं एक हायर पोस्ट के ऊपर आपको खड़े सबको दिखेंगे। हमारे स्कूल में मेडिकल, नॉन मेडिकल की फैसिलिटीज़ भी हम लोगों ने स्टार्ट कर दी हैं। बच्चों के ऊपर आर्टिफिशियल इंटेलिजेंस के ऊपर, सारा रोबोटिक्स के ऊपर हर चीज़ पे फोकस किया जा रहा है और इतने मिनिमम फीस स्ट्रक्चर के ऊपर हम इस फीस स्कूल को चला रहे हैं कि जिसमें एक अच्छे घर की फैमिली भी इसको बड़े ईजीली बेस्ट एजुकेशन ले सकती है और एक जो लोअर स्ट्रेटा है, जिनको कोई हेल्प प्रोवाइड नहीं कर रहा, हम उन बच्चों को भी एजुकेशन करने में पूरी प्रोवाइड करते हैं। श्री बाबा जयराम दास जैन जी की कृपा से और क्रांति मुनि महाराज जी की कृपा से ये स्कूल दिन ब दिन आगे बढ़ोतरी की ओर अग्रसर हो रहा है।
आज हमारे स्कूल में सेवेंटी एट्थ इंडिपेंडेंस डे मनाया गया। यहाँ पे हमारे बहुत से parents, chief guest, managing committee के सारे मेंबर्स उपस्थित हुए। बच्चों ने बहुत ही अच्छा रंगारंग कार्यक्रम पेश किया और सभी ने इस प्रोग्राम की खूब सराहना की। मैं भी अपनी ओर से, अपने स्कूल की मैनेजमेंट कमेटी की ओर से और पेरेंट्स की ओर से, सारे स्टाफ की ओर से आप सबको पंद्रह अगस्त की बहुत ही हार्दिक शुभकामनाएं देती हूँ और ये आशा करती हूँ कि हमारे जो बड़े स्वतंत्रता सेनानियों ने जो भी हमारे लक्ष्य है, जो हमारे गोल सेट किए थे, उसके ऊपर चलकर हमें अपने देश को, अपने सभी इंस्टीट्यूशंस को हर एक क्षेत्र में हमें उसको ऊपर तक लेके जाना है। यही मेरी हम आप सबसे रिक्वेस्ट है कि हम अपने देश को कंपैरेटिवली सब देशों से और भी ऊंचा लेके जाएं। इसके लिए हमें हार्ड वर्क, सिंसेरिटी और डेडिकेशन की बहुत ज़रूरत है। मेरी आपसे यही कामना है कि हम अच्छे अच्छे रास्तों पर चल के अपने सब जगह पे अपनी अलग से अलग दुनिया में अलग से पहचान बनाएं। आपको सबको फिर एक बार बहुत बहुत मुबारकबाद।
ਮੈਮ, ਇੱਕ ਇੱਕ ਟੀਚਰ ਇੱਕ ਟੀਚਰ, ਇੱਕ ਪੇਰੈਂਟ।
एक आज हमें जो सबसे बड़ी प्रॉब्लम आ रही है यह है कि हमारे जो बच्चे हैं, जो नौजवान पीढ़ी है, वो नशे की ओर, बहुत सी ऐसी और भी बुराइयां हैं जो सोशल मीडिया से वो कॉपी करते हैं, उसकी ओर जा रहे हैं। और इसमें दो बातें हो सकती हैं, या तो उनका सही मार्गदर्शन नहीं हो रहा, उनको गाइडेंस नहीं मिल रही। हमें सब बातों को अलग रख के जो हमारी ड्यूटी बनती है इस टाइम, हमें नौजवान पीढ़ी को बचाना है, उसको इस बुराई से हम कैसे निकाल पाएंगे, ये सब पेरेंट्स की और हमारी सब समाज सेवी संस्थाओं की ये ड्यूटी बनती है कि हम इसके लिए ज़्यादा से ज़्यादा प्रोग्राम, ज़्यादा से ज़्यादा अभियान, जागरूक अभियान चलाएं, ताकि जो युवा युवा हमारी नौजवान पीढ़ी है उसको इस जो बहुत ही क्या कह सकते हैं, बहुत ज़्यादा भयानक बुराई इसको बोल सकते हैं, उसके हम उसको बाहर निकालें। नहीं तो जो हमारे लक्ष्य हैं, जो हमारे आज़ादी के मायने हैं, वो पूरे नहीं कर पाएंगे। क्योंकि ये मेन हमारी युवा पीढ़ी, जो आने वाली पीढ़ी है, उसी की ड्यूटी बनती है कि उसने अपने देश को कैसे बचाना है। अगर वही गलत रास्ते पे चल रही है तो हमारा कोई भी लक्ष्य पूरा नहीं होगा। मेरी ज़्यादा से ज़्यादा सारी पब्लिक से, पेरेंट्स से, टीचर्स, ऑल जो भी यहाँ के एजुकेटेड फैमिलीज़, जो भी एजुकेटेड फैकल्टी है, उन सब से यही यही रिक्वेस्ट है कि आप अपने बच्चों को और सभी बच्चों को इस रास्ते से बचा के सही रास्ते पे उनकी गाइडेंस, उसकी काउंसलिंग ज़रूर करो, ताकि हमारा जो लक्ष्य है एक बहुत ही अच्छे भारत का, उच्च भारत का, वो पूरा हो सके।